ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Dashing Boutique ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਨਿਊ ਅਪਡੇਟ ਲੈ ਕੇ ਆਏ ਆ। ਸੋ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਆ ਜੋ ਆਪਾਂ ਰੈਡੀ ਕੀਤੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖਦੇ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਮੈਂਟ ਵੀ ਸਾਨੂੰ ਜ਼ਰੂਰ ਕਰਕੇ ਦੱਸਿਆ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਸਾਡੀ ਜਿਹੜੀਆਂ ਨਿਊ ਨਿਊ ਵੀਡੀਓਜ਼ ਡੇਲੀ ਅਪਡੇਟ ਕਰਦੇ ਆ ਤਾਂ ਕਿ ਜਿਹੜੀਆਂ ਉਹ ਵੀਡੀਓਜ਼ ਤੁਹਾਡੇ ਤੱਕ ਜਲਦੀ ਸਾਡੀਆਂ ਪਹੁੰਚ ਸਕਣ। ਸੋ ਅੱਜ ਆਪਾਂ ਬਹੁਤ ਹੀ ਡਿਫਰੈਂਟ ਕਨਸੈਪਟ ਲੈ ਕੇ ਆਏ ਆ ਤੁਹਾਡੇ ਲਈ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਫਰਸਟ ਸੂਟ ਆਪਾਂ ਰੈਡੀ ਕੀਤਾ ਹੈ ਵਾਲਾ। ਫੈਬਰਿਕ ਹੈ ਜਿਹੜਾ ਇਹਦਾ orgenza ਰਹੇਗਾ। ਬਹੁਤ ਹੀ ਸੋਹਣਾ ਸ਼ੇਡ ਰੈਡੀ ਕੀਤਾ ਆਪਾਂ, ਇਹ ਵਾਲਾ ਵਾਈਨ ਕਲਰ ਦੇ ਉੱਪਰ ਰੈਡੀ ਹੋਇਆ। ਸੋ ਬਹੁਤ ਹੀ ਸੋਹਣਾ ਗੋਟਾ ਪੱਤੀ ਦਾ ਕੰਮ ਹੋਇਆ, ਪ੍ਰੋਪਰ ਦਬਕੇ ਦਾ ਕੰਮ ਹੋਇਆ ਵਾ ਸੂਟ ਦੇ ਉੱਪਰ। ਸੋ ਤੁਸੀਂ ਇਹ ਨੈਕ ਲਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਨੈਕ ਦੇ ਉੱਪਰ ਹੋਇਆ। ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਤੇ ਬਹੁਤ ਹੀ ਸੋਹਣੀ ਚੀਜ਼ ਰੈਡੀ ਹੋਈ ਹੈ। ਇਹ ਨੈਕ ਦੇ ਉੱਪਰ ਆਏਗਾ। ਆਪਾਂ ਤੁਹਾਨੂੰ ਇਹਦੀ ਪਿਕਚਰ ਜ਼ਰੂਰ ਸ਼ੇਅਰ ਕਰਾਂਗੇ ਵੀਡੀਓ ਦੇ ਨਾਲ। ਸੋ ਇਹ ਵਾਲਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਏਗਾ। ਸੋ ਮੈਂ ਕਲੋਜ਼ਅਪ ਤੋਂ ਤੁਹਾਨੂੰ ਵਰਕ ਦਿਖਾ ਦਿੰਨੀ ਆ। ਬਹੁਤ ਹੀ ਪਿਆਰਾ ਵਰਕ ਹੋਇਆ, ਸਲੀਵਸ ਦੇ ਉੱਪਰ ਹੋਇਆ ਜੀ ਇਹ ਵਾਲਾ ਵਰਕ। ਸੋ ਤੁਸੀਂ ਇਦਾਂ ਦੇ ਸੂਟ ਸੋਹਣੇ ਸੋਹਣੇ ਕਿਸੇ ਵੀ ਫੈਬਰਿਕ ਜਾਂ orgenza ਦੇ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਔਰ ਇਹਦੇ ਨਾਲ orgenza ਦਾ ਹੀ ਦੁਪੱਟਾ ਰੈਡੀ ਹੋਇਆ। ਸੋ ਦੁਪੱਟਾ ਤਾਂ ਬਹੁਤ ਹੀ ਸੋਹਣਾ ਰੈਡੀ ਹੋਇਆ ਇਸਦਾ। ਸੋ ਦੇਖ ਸਕਦੇ ਹੋ ਦੁਪੱਟੇ ਦੇ ਚਾਰੋਂ ਸਾਈਡ ਹੈ ਜਿਹੜੀ ਫਿਨਿਸ਼ਿੰਗ ਪੱਟੀ ਲੱਗੀ ਹੋਈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਆਪਾਂ ਜਿਹੜੀ ਫਿਨਿਸ਼ਿੰਗ ਪੱਟੀ ਲਗਾਈ ਹੋਈ ਹੈ ਔਰ ਸੀਕੁਐਂਸ ਵਾਲੀ ਲੇਸ ਲੱਗੀ ਹੋਈ ਹੈ, ਸੈਂਟਰ ਦੇ ਵਿੱਚ ਆਪਾਂ ਲੇਸ ਲਗਾਈ ਹੈ। ਸੋ ਮੈਂ ਤੁਹਾਨੂੰ ਦੁਪੱਟਾ ਕੈਰੀ ਕਰਕੇ ਦਿਖਾਨੀ ਆ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ ਇਸਦਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਸੀਕੁਐਂਸ ਦੇ ਵਿੱਚ ਆਪਾਂ 3 ਲੇਅਰਸ ਕਲੀਆਂ ਵਾਲਾ ਡਿਜ਼ਾਈਨ ਪਾਇਆ ਦੁਪੱਟੇ ਦੇ ਉੱਪਰ ਔਰ ਚਾਰੋਂ ਸਾਈਡ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ। ਔਰ ਸੂਟ ਦਾ ਵੀ ਬਹੁਤ ਸੋਹਣਾ ਵਰਕ ਹੋਇਆ ਹੈ। ਸੂਟ ਦਾ ਵੀ ਮੈਂ ਤੁਹਾਨੂੰ ਪ੍ਰੋਪਰ ਸ਼ੋਅ ਕਰਦੀ ਹਾਂ। ਦੇਖ ਸਕਦੇ ਹੋ ਸੂਟ ਦਾ ਵਰਕ, ਸਲੀਵਸ ਤੇ ਨੈਕ, ਸਿਰਫ ਓਨਲੀ ਸਲੀਵਸ ਤੇ ਨੈਕ ਦੇ ਵਰਕ ਹੋਇਆ। ਸੋ ਕਸਟਮਰ ਨੇ ਆਪਦੀ ਚੋਇਸ ਅਕੋਰਡਿੰਗ ਰੈਡੀ ਕਰਵਾਇਆ ਸੀਗਾ। ਸੋ ਪ੍ਰੋਪਰ ਗੋਟਾ ਪੱਤੀ ਦਾ ਕੰਮ ਹੋਇਆ ਵਾ, ਬਹੁਤ ਹੀ ਸੋਹਣਾ। ਸੋ ਤੁਸੀਂ ਇਦਾਂ ਦੇ ਸੂਟ ਆ ਜਿਹੜੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ orgenza ਦੇ ਵਿੱਚ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਨੇ, ਸੋ ਤੁਸੀਂ ਜਿਹੜੇ ਮਰਜ਼ੀ ਕਲਰ ਦੇ ਉੱਪਰ ਰੈਡੀ ਕਰਾ ਸਕਦੇ ਹੋ। ਸੋ ਇਹ ਵਾਲਾ ਦੁਪੱਟਾ ਆਏਗਾ ਜੀ, ਪ੍ਰੋਪਰ ਪਿਕ ਆਪਾਂ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਸੋ ਨੈਕਸਟ ਸੂਟ ਆਪਾਂ orgenza ਦੇ ਉੱਪਰ ਇੱਕ ਹੋਰ ਸੂਟ ਰੈਡੀ ਹੋਇਆ ਬਹੁਤ ਸੋਹਣਾ। ਸੋ ਇਹਦੇ ਉੱਪਰ ਆਪਾਂ ਪੈਚ ਵਰਕ ਲਾ ਕੇ ਰੈਡੀ ਹੋਇਆ ਇਹਨੂੰ।
ਸੋ ਇਹਦੀ ਬਹੁਤ ਹੀ ਪਿਆਰੀ ਨੈਕਲਾਈਨ ਬਣੀ ਹੋਈ ਹੈ ਇਸਦੀ, ਜ਼ਰੀ ਪਲੱਸ ਹੈਂਡ। ਸੋ ਜ਼ਿਆਦਾ ਆਪਾਂ ਹੈਂਡ ਦਾ ਕੰਮ ਨਹੀਂ ਕੀਤਾ, ਜ਼ਰੀ ਦਾ ਕੰਮ ਜ਼ਿਆਦਾ ਆਏਗਾ। ਸੋ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਸੋ ਬਹੁਤ ਘੱਟ ਰੇਂਜ ਦੇ ਵਿੱਚ ਇਹ ਸੂਟ ਰੈਡੀ ਹੋਇਆ। ਸੋ ਇਹ ਵਾਲਾ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਆਏਗਾ। ਸੋ ਇਹਦੇ ਆਪਾਂ ਜਿਹੜਾ ਖੀਨ ਖਾਬ ਦਾ ਜਿਹੜਾ ਪੈਚ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ। ਔਰ ਇਹਦੀ ਬਾਟਮ ਵੀ ਬਹੁਤ ਸੋਹਣੀ ਹੈ, ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ ਇਸਦੀ। ਸੋ ਇਹ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਏਗਾ, ਜ਼ਰੀ ਦਾ ਵਰਕ ਰਹੇਗਾ ਜੀ। ਕਲਰ ਹੀ ਬਹੁਤ ਸੋਹਣਾ ਰੈਡੀ ਹੋਇਆ, ਮਸਟਰਡ ਯੈਲੋ। ਦੁਪੱਟਾ ਵੀ ਬੜਾ ਸੋਹਣਾ ਰੈਡੀ ਹੋਇਆ ਇਸਦਾ। ਸੋ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ ਇਸਦਾ। ਸੋ 2.5 ਮੀਟਰ ਦਾ ਪੂਰਾ ਦੁਪੱਟਾ ਰਹੇਗਾ ਜੀ। ਸੋ ਅੱਜ ਦੇ ਆਪਣੇ ਦੋ ਸੂਟਸ ਰੈਡੀ ਹੋਏ ਸੀਗੇ। ਸੋ ਇਦਾਂ ਦੇ ਸੂਟਸ ਤੁਸੀਂ ਬਾਏ ਕਰਨ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ ਜੀ 7814942347। ਸੋ ਬਾਕੀ ਤੁਸੀਂ ਕਸਟਮਾਈਜੇਸ਼ਨ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੇ ਆਪਦੇ ਡਿਜ਼ਾਈਨ ਭੇਜ ਕੇ ਤੁਸੀਂ ਰੈਡੀ ਕਰਵਾਉਣੇ ਆ, ਸੋ ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਸੋ ਜਸਟ ਤੁਸੀਂ ਆਪਦੀ ਫੋਟੋ ਭੇਜਣੀ ਹੈ ਸਾਨੂੰ ਔਰ ਆਪਣਾ ਜਿਹੜਾ ਤੁਹਾਡੀ ਮੈਜ਼ਰਮੈਂਟ ਸਾਨੂੰ ਚਾਹੀਦੀ ਹੈ। ਸੋ ਆਪਾਂ ਤੁਹਾਨੂੰ ਸੇਮ ਚੀਜ਼ ਜੋ ਤੁਸੀਂ ਸਾਨੂੰ ਭੇਜੋਗੇ, ਆਪਾਂ ਬਣਾ ਕੇ ਦਵਾਂਗੇ। ਸੋ ਬਣੇ ਬਣਾਏ ਸੂਟ ਤੁਸੀਂ ਸਾਡੇ ਤੋਂ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਅੱਜ ਲਈ ਧੰਨਵਾਦ।